ਓ ਹੰਗ ਮਹਾਰਾ ਸੇਹ ਸਿੰਘ ਜੀਸ਼ਨੋ ਪਗਵਾਨੀ ਤੇ ਸੋ ਹੰਗ ਮਹਾਰਾ ਸੇਹ ਸਿੰਘ ਜੀਸ਼ਨੋ ਪਗਵਾਨੀ ਤੇ ਸੋ ਪਰਗਵਾਨੀ ਹੈ ਸੋ ਹੰਕਾਰ ਛੇਸੋ ਪਰਗਵਾਨੀ ਹੈ ਮੇਰੇ ਬਿਨਾ ਤੁਹਾਡੀ ਕੌਣ ਕਰੇ ਪਹਿਚਾਨ ਪਰਮੇਸ਼ਵਰ ਤੋਂ ਬਿਨਾ ਭਗਤਾਂ ਦੀ ਪਹਿਚਾਨ ਕੋਈ ਸੰਸਾਰ ਦੇ ਵਿੱਚ ਕਰ ਨਹੀਂ ਸਕਦਾ ਪਰਮਾਤਮਾ ਨੇ ਸੰਸਾਰ ਦੇ ਵਿੱਚ ਇੱਕ ਅਜਿਹਾ ਮਾਰਗ ਸ਼ੁਰੂ ਕਰ ਦਿੱਤਾ ਕਿਉਂਕਿ ਸਮੇਂ ਦੀ ਜ਼ਰੂਰਤ ਹੁੰਦੀ ਹੈ ਇਸ ਸਮੇਂ ਦੇ ਨਾਲ ਹੀ ਮਰਯਾਦਾ ਪਰਿਸ਼ੋਤਮ ਆਪਣੀ ਮਰਯਾਦਾ ਨੂੰ ਕਠਨ ਕਰਨ ਵਾਸਤੇ ਇੱਕ ਨਵੀਂ ਰਚਨਾ ਰਚ ਦਿੱਤੀ ਪਰਮੇਸ਼ਵਰ ਨੇ ਅਗੰਮੀ ਖੇਲ ਕੀਤੀ ਅਗਮਤਾ ਦੇ ਰੂਪ ਵਿੱਚ ਪ੍ਰਗਟਾਵਾ ਕੀਤਾ ਸਤ ਦੀ ਧਾਰ ਦਾ ਵਿਵਰਣ ਕੀਤਾ ਸਤਿ ਦੀ ਧਾਰ ਦੀ ਵਿਵਸਥਾ ਕੀਤੀ ਸਤ ਦੇ ਰੂਪ ਵਿੱਚ ਆ ਜਗਾ ਦਾ ਸਤ ਤੇ ਸੱਚ ਦੀ ਖੇਲ ਕੀਤੀ ਜਿਸ ਨੂੰ ਸੰਸਾਰੀ ਜੀਵ ਸਮਝ ਸਕਦਾ ਨਹੀਂ ਸੀ ਪਰਮੇਸ਼ਰ ਨੇ ਆਪਣਾ ਸਮਾਂ ਲੈ ਕੇ ਆਂਦਾ ਮਾਤਲੋਕ ਵਿੱਚ ਆਪਣਾ ਪ੍ਰਗਟਾਵਾ ਕੀਤਾ ਪ੍ਰਗਟਾਵਾ ਕਰਨ ਤੋਂ ਬਾਅਦ ਇੱਕ ਅਮੋਲਕ ਦਾਤ ਭਗਤਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ ਸੋਹੰਗ ਮਹਾਰਾਜ ਸ਼ੇਰ ਸੇ ਵਿਸ਼ਨੂੰ ਭਗਵਾਨ ਦੀ ਜੈ ਸੋ ਪਰਮਾਤਮਾ ਹੰਗਾਤਮਾ ਪਰਮਾਤਮਾ ਤੇ ਆਤਮਾ ਆਤਮਾ ਤੇ ਪਰਮਾਤਮਾ ਦੀ ਤਾਰ ਨੂੰ ਸੋ ਹੰਗ ਦਾ ਰੂਪ ਦੇ ਦਿੱਤਾ ਤੂੰ ਮੇਰਾ ਤੇ ਮੈਂ ਤੇਰਾ ਮਹਾਰਾਜ ਸਾਰੇ ਰਾਜਿਆਂ ਦਾ ਰਾਜਾ ਸ਼ੇਰ ਸਿੰਘ ਸਾਰੇ ਸੰਸਾਰ ਨੂੰ ਪੈ ਵਿੱਚ ਰੱਖਣ ਵਾਲੀ ਸਮਰਾਤ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਹੀ ਪ੍ਰਿਤਪਾਲਕ ਆਪ ਹੀ ਪਾਲਣਹਾਰ ਆਪ ਹੀ ਪਰਵਿਸ਼ ਕਰਦਾ ਉਸ ਅਕਾਲ ਪੁਰਖ ਦੀ ਸਦਾ ਹੀ ਜੈ ਹੁੰਦੀ ਹੈ ਜੋ ਆਦਿ ਜਗਾਦ ਸਤ ਤੇ ਸੱਚ ਹੈ ਕਿਉਂਕਿ ਸਰਬ ਹਰ ਸੰਗਤ ਬਿਨਾ ਤਰਮ ਤੋਂ ਹੋਰ ਕੁਝ ਨਹੀਂ ਇਹ ਸੱਚ ਪਰਮਾਤਮਾ ਦੇ ਨਾਮ ਤੋਂ ਬਿਨਾ ਸੰਸਾਰ ਦੇ ਵਿੱਚ ਕੁਝ ਵੀ ਸੱਚ ਹੈ ਹੀ ਨਹੀਂ ਅੱਜ ਸਮਾ ਕਿਹੜਾ ਚੱਲ ਰਿਹਾ ਹੈ ਕਾਲ ਯੁਗ ਕਾਲ ਯੁਗ ਦੇ ਵਿੱਚ ਪਰਮੇਸ਼ਵਰ ਨੇ ਸਤਜੁਗ ਦੀ ਸ਼ੁਰੂਆਤ ਕਰ ਦਿੱਤੀ ਪਰ ਸੰਸਾਰੀ ਜੀਵਾਂ ਦੀਆਂ ਮਨ ਕਲਪਨਾ ਉਸੇ ਤਰ੍ਹਾਂ ਹੀ ਕਾਇਮ ਰਹੀਆਂ ਉਹਨਾਂ ਦੇ ਅੰਦਰ ਸਤ ਦੀ ਤਾਰ ਦੇ ਵਿੱਚ ਆਉਣ ਵਾਸਤੇ ਅਜੇ ਸਮੇਂ ਦੀ ਜ਼ਰੂਰਤ ਜਦੋਂ ਹਰ ਜੀਵ ਦੇ ਅੰਦਰ ਸਤ ਤੇ ਸੱਚ ਦਾ ਧਾਰ ਹੋਵੇ ਜਦੋਂ ਹਰ ਜੀਵ ਦੇ ਅੰਦਰ ਇੱਕ ਸੱਚੀ ਪ੍ਰਕਿਰਿਆ ਹੋ ਜਾਵੇ ਜਦੋਂ ਜੀਵ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਨਾਮ ਕਣ ਕਣ ਦੇ ਵਿੱਚ ਸਮਾ ਜਾਵੇ ਜਦੋਂ ਭਗਤ ਆਤਮਾ ਆਪਣੇ ਪ੍ਰਭੂ ਦੇ ਚਰਨਾਂ ਦੀ ਧਾਰ ਨਹੀਂ ਬਣ ਜਾਵੇ ਜਦੋਂ ਗੁਰਸਿੱਖ ਦੇ ਅੰਦਰ ਇੱਕ ਸੱਚੀ ਮਰਯਾਦਾ ਦਾ ਰੂਪ ਆ ਜਾਵੇ ਜਦੋਂ ਭਗਤ ਭਗਵਾਨ ਦਾ ਇੱਕ ਅਜਿਹਾ ਖੇਲ ਜੋ ਮਾਤ ਰੋਕ ਵਿੱਚ ਹੋਇਆ ਉਸ ਨੂੰ ਸਮਝਣ ਦੀ ਸਮਰੱਥਾ ਹੋ ਜਾਵੇ ਸਰਬਹਰ ਸੰਗ ਜੀ ਫਿਰ ਗੁਰ ਸਿੱਖ ਦਾ ਇੱਕ ਰੂਪ ਹੁੰਦਾ ਹੈ ਇੱਕ ਰੂਪ ਭਗਵਾਨ ਦਾ ਤੇ ਇੱਕ ਰੂਪ ਪਗਤ ਦਾ ਇੱਕ ਰੂਪ ਦੇ ਵਿੱਚ ਇੱਕ ਆਤਮਾ ਤੇ ਇੱਕ ਪਰਮਾਤਮਾ ਇੱਕ ਪਰਮਾਤਮਾ ਨੇ ਆਪਣੀ ਆਤਮਾ ਨੂੰ ਮਤ ਲੋਕ ਵਿੱਚ ਆ ਕੇ ਨਵਾਜਿਆ ਇੱਕ ਪਰਮਾਤਮਾ ਨੇ ਆਪਣੀ ਆਤਮਾ ਨਾਲ ਵਾਅਦਾ ਕਰ ਲਿਆ ਕਿ ਇਹ ਮੇਰੀ ਆਤਮਾ ਤੂੰ ਮੇਰੀ ਹੈ ਜੇ ਤੂੰ ਮੇਰੀ ਹੈ ਤੇ ਤੂੰ ਮੇਰੇ ਹੁਕਮ ਦੇ ਵਿੱਚ ਰਹਿਣਾ ਕਿਉਂਕਿ ਪਰਮਾਤਮਾ ਆਪਣੇ ਕੀਤੇ ਹੋਏ ਕੌਲ ਇਕਰਾਰ ਤੇ ਵਾਅਦੇ ਤੋਂ ਕਦੀ ਇਧਰ ਉਧਰ ਹੁੰਦੇ ਹੀ ਨਹੀਂ। ਹਜ਼ੂਰ ਸ਼ੈਨਸ਼ਾ ਜੀ ਨੇ ਹੁਕਮ ਦੇ ਦਿੱਤਾ ਕਿ ਸਰਬ ਹਰ ਸੰਗਤ ਨੂੰ ਮਾਨ ਦੇ ਦਿੱਤਾ। ਹਰ ਸੰਗਤ ਦਾ ਰੂਪ ਇੰਨਾ ਵੱਡਾ ਹੈ ਜਿਸ ਨੂੰ ਕੁਝ ਅਲਫਾਜ਼ਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਤੇ ਪਰਮਾਤਮਾ ਤੇ ਹੈ ਹੀ ਅਗੰਮ ਥਾ ਹੈ। ਪਰਮਾਰਥ ਦੇ ਮਾਰਗ ਨੂੰ ਪਰਮार्थ ਦੀ ਉਸਤਾਤ ਨੂੰ ਸਮਝਣਾ ਕਠਿਨ ਹੈ ਕਿਉਂਕਿ ਜੇਕਰ ਸਾਡੀ ਅੰਤਰਾਤਮਾ ਵਿੱਚ ਜੇਕਰ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਸੱਚਾ ਰੂਪ ਸਮਾ ਜਾਵੇ ਫਿਰ ਸਾਨੂੰ ਪਰਮਾਤਮਾ ਦੇ ਦਰ ਕਰ ਦੀ ਸੋਝੀ ਹੋ ਜਾਵੇ ਫਿਰ ਸਰਵਹਾਰ ਸੰਗ ਦੀ ਸੰਸਾਰ ਵਿੱਚ ਕੁਝ ਕਹਿਣ ਦੀ ਜ਼ਰੂਰਤ ਨਹੀਂ ਹੁੰਦੀ ਭਗਤੇ ਨਿਮਾਣਾ ਹੋ ਕੇ ਆਪਣੇ ਪਰਮਾਤਮਾ ਦੇ ਚਰਨਾਂ ਦਾ ਦਾਸ ਹੁੰਦਾ ਹੈ ਕਿ ਹੇ ਅਕਾਲ ਪੁਰਖ ਮੈਂ ਨਿਮਾਣੀ ਆਤਮਾ ਹਾਂ ਮੈਨੂੰ ਆਪਣੇ ਚਰਨਾਂ ਦਾ ਆਸਰਾ ਦੇ ਦੇ ਜਦੋਂ ਗੁਰਸਿੱਖ ਨਿਮਾਣਾ ਹੋ ਕੇ ਆਪਣੇ ਪਰਮੇਸ਼ਵਰ ਦੇ ਚਰਨਾਂ ਦਾ ਦਾਸ ਬਣ ਕੇ ਤੇ ਪਰਮੇਸ਼ਵਰ ਦੇ ਚਰਨਾਂ ਦੀ ਤੂੜੀ ਬਣ ਕੇ ਸੰਸਾਰ ਦੇ ਵਿੱਚ ਵਿੱਚ ਦਾ ਉਸ ਤੇ ਜੀਵਨ ਦਾ ਰੂਪ ਕੁਝ ਹੋਰ ਹੋ ਜਾਂਦਾ ਹੈ। ਇਹ ਹੀ ਹੈ ਹਜੂਰ ਚੈਨਛਾ ਜੀ ਨੇ ਜੇਠੂਆਲ ਹਰਪਗਤਵਾਰ ਨੂੰ ਅਨੇਕਾਂ ਹੀ ਮਾਣ ਦਿੱਤੇ ਨੇ ਕਿਉਂਕਿ ਜੇਠੂਆਲ ਹਰਪਗਤਵਾਰ ਨੂੰ ਹੀ ਸੱਚਖੰਡ ਦਾ ਉਹ ਰੂਪ ਦੇ ਦਿੱਤਾ ਹੈ। ਜਿਸ ਨੂੰ ਪਰਮੇਸ਼ਵਰ ਨੇ ਆਪ ਮਾਤ ਲੋਕ ਵਿੱਚ ਆ ਕੇ ਸਿੱਧਿਆ ਹੈ ਭਗਤ ਦਵਾਰ ਸੱਚਾ ਸਾਚੀ ਖੰਡ ਭਗਤ ਦਵਾਰ ਸੱਚਾ ਸਾਚੀ ਖੰਡ ਲੋਕ ਮਾਤ ਮਿਲੇ ਵੜੇ ਆਇਆ ਸ਼ੀਰੀ ਪਗਵਾਨ ਸਾਹਿਬਕ ਸ਼ੰਦ ਬਖਸ਼ੀ ਸੀ ਆਪਣੀ ਆਪ ਕਰਾਇਆ ਪਰਿਗਟ ਹੋ ਸੁਰਾ ਸਰਬਾਂਗ ਪਰਿਗਟ ਹੋ ਸੁਰਾ ਸਰਬਾਂਗ ਸ਼ਨੀਸ਼ਾ ਆਪਣੀ ਕਾਰੇ ਕਮਾਈਆ ਗੁਰੇ ਅਵਤਾਰ ਪੀਰ ਪੈ ਗੰਬਰ ਮੁਕਾ ਕੇ ਆਏ ਆਪਣਾ ਪਾੰਧ ਬਣ ਪਾਂਦੀ ਜਗਤ ਰাহিয়া ਦੂਤ ਵਹਿਤੀ ਸ਼ਰਾਸ਼ ਰਾਈਤੀ ਸ਼ਰਾਸ ਰਾਈ ਤੀ ਟਕੇ ਆਏ ਕੰਧ ਪਾਂਡਾ ਪਰਮ ਪਨਾਈਆ ਗੁੰਦੇ ਆਏ ਈ ਕੋ ਢੋਲਾ ਸਾਚਾ ਛੰਦ ਗੀਤ ਗੋ ਬਿੰਦ ਅਲਾਈਆ ਮੰਗਣਿਆਏ ਹਾਰੀ ਆਨੰਦ ਆਨਾਂਦ ਆਨੰਦ ਵਿੱਚੋਂ ਦਰ ਇਸাইয়া ਲੇਖਾ ਜੁਕੇ ਸੂਰਜ ਚੰਦ ਤਾਰਾ ਚਾਨਣਾ ਕੋਈ ਚਮਕਾਇਆ ਸਰਭ ਹਰ ਸੰਗਿ ਪਰਮੇਸ਼ਵਰ ਨੇ ਸਰਭ ਹਰ ਸੰਗ ਤੇ ਐਨੀ ਵੱਡੀ ਕਿਰਪਾ ਕੀਤੀ ਉਹ ਕਿਰਪਾ ਕਿਹੋ ਜੀ ਹੁੰਦੀ ਹੈ ਕਦੀ ਅਸੀਂ ਕਿਰਪਾ ਨੂੰ ਦੇਖਿਆ ਜੇ ਦੇਖਿਆ ਤਾਂ ਕਿਸ ਰੂਪ ਵਿੱਚ ਦੇਖਿਆ ਅੱਜ ਪਰਮੇਸ਼ਵਰ ਦੀ ਕਿਰਪਾ ਭਗਤਾਂ ਦੇ ਉੱਪਰ ਹੈ ਇਹ ਹੀ ਇੱਕ ਸੱਚੀ ਕਿਰਪਾ ਹੈ ਕਿ ਪਰਮਾਤਮਾ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਲਗਾਇਆ ਇਹ ਹੀ ਸਭ ਤੋਂ ਵੱਡੀ ਕਿਰਪਾ ਤੇ ਇਹ ਹੀ ਵੱਡੀ ਰਹਿਮਤ ਹੈ ਜੇਕਰ ਪਰਮੇਸ਼ਵਰ ਸਾਡੇ ਤੇ ਕਿਰਪਾ ਨਾ ਕਰਦੇ ਅੱਜ ਪਤਾ ਨਹੀਂ ਅਸੀਂ ਕਿਸ ਜਗ੍ਹਾ ਤੇ ਖੜੇ ਹਾਂ ਕਿ ਭਗਤਾਂ ਦੀ ਇਹ ਫਲਵਾੜੀ ਟੈਕਿਆ ਹੋਇਆ ਬਾਗ ਹੀ ਪਰਮੇਸ਼ਰ ਨੇ ਆਪ ਲਗਾਇਆ ਤੇ ਤੁਹਾਨੂੰ ਭਗਤਾਂ ਦਾ ਦਰਜਾ ਦੇ ਦਿੱਤਾ ਭਗਤ ਭਗਵਾਨ ਦੀ ਲੱਗੀ ਸ਼ਰਤ ਜਿੰਨਾ ਪਿੱਛੇ ਆਇਓ ਪਰਤ ਪਰਮੇਸ਼ਰ ਨੂੰ ਆਪਣੇ ਆ ਭਗਤਾਂ ਪਿੱਛੇ ਫੇਰੀ ਪਾਉਣੀ ਪਈ ਪਰਮੇਸ਼ਰ ਨੇ ਤੁਹਾਨੂੰ ਮਾਤ ਲੋਕ ਦੇ ਵਿੱਚ ਫਰਮਾਨ ਦੇ ਦਿੱਤਾ ਕਿ ਇਹ ਮੇਰੇ ਗੁਰਮੁਖ ਹੋ ਤੁਸੀਂ ਆਪਣਾ ਸੰਸਾਰ ਦੇ ਵਿੱਚ ਸਮਾਂ ਬੜਾ ਸੰਭਾਲ ਕੇ ਰੱਖਣਾ ਕਿਉਂਕਿ ਮੈਂ ਸੰਵਲ ਦਾ ਮਾਲਕ ਹਾਂ ਤੇ ਮੈਂ ਤੁਹਾਨੂੰ ਇੱਕ ਸੱਚੀ ਹਦਾਇਤ ਦੇ ਰਿਹਾ ਹਾਂ ਇੱਕ ਸੱਚੀ ਸਿੱਖਿਆ ਦੇ ਰਿਹਾ ਹੈ ਜੋ ਸਿੱਖ ਪ੍ਰਭ ਦੀ ਸਿੱਖਿਆ ਲੈ ਸਿੱਖ ਸੋ ਸਿੱਖ ਸਤਗੁਰੂ ਵਿੱਚ ਸਮਾਈ ਆ ਜੋ ਪਰਮਾਤਮਾ ਦਾ ਪਗਤ ਹੁੰਦਾ ਉਹ ਪਰਮੇਸ਼ਵਰ ਦੀ ਸਿੱਖਿਆ ਤੇ ਚੱਲਣ ਦੀ ਕੋਸ਼ਿਸ਼ ਕਰਦਾ ਚੱਲ ਤੇ ਅਸੀਂ ਕੋਈ ਨਹੀਂ ਸਕਦੇ ਪਰ ਪਰਮੇਸ਼ਵਰ ਤੋਂ ਰਹਿਮਤ ਮੰਗੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਹਜ਼ੂਰ ਸ਼ੈਨ ਚਾ ਜੀ ਨੇ ਫਰਮਾਨ ਦਿੱਤਾ ਕਿ ਜਦੋਂ ਮੇਰਾ ਗੁਰੂ ਮੇਰਾ ਪਗਤ ਚਿੱਟੇ ਬਸਤਰ ਪਹਿਨਦਾ ਹੈ ਤੇ ਮੈਂ ਆਪਣੇ ਉਸ ਤੇ ਅੱਗੇ ਪਿਛੇ ਸੱਜੇ ਖੱਬੇ ਹੋ ਜਾਣਾ ਹਾਂ ਕਿ ਇਹ ਮੇਰਾ ਪਗਤ ਹੈ ਫਰਮਾਨ ਦੇ ਦਿੱਤਾ ਹਜੂਰ ਸ਼ੈਨਸ਼ਾ ਜੀ ਨੇ ਹਰ ਬਾਣੀ ਦੀ ਚਵੀਂ ਗ੍ਰੰਥਾਂ ਦੀ ਰਚਨਾ ਕਰਕੇ ਕਿ ਐ ਗੁਰਮੁਖੋ ਤੁਸੀਂ ਸੰਸਾਰ ਦੇ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਕਿਉਂਕਿ ਪੰਆ ਤਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ ਸੀ ਪਹਿਲੀ ਵਾਰ ਪਰਮੇਸ਼ਰ ਨੇ ਪੰਆ ਤਤਾਂ ਦੀ ਪੁਕਾਰ ਸੁਣ ਕੇ ਤੁਹਾਨੂੰ ਲੇਖੇ ਲਾ ਲਿਆ ਤੇ ਪੰਆ ਤਤਾਂ ਦਾ ਇੱਕ ਸੱਚਾ ਵਾਅਦਾ ਕਰ ਲਿਆ ਕਿ ਗੁਰਮੁਖੋ ਤੁਹਾਨੂੰ ਸੰਸਾਰ ਵਿੱਚ ਦੁਬਾਰਾ ਜਨਮ ਨਹੀਂ ਲੈਣਾ ਪਵੇਗਾ ਤੁਹਾਨੂੰ ਜਨਮ ਲੈਣਾ ਨਾ ਪਵੇ ਦੁਬਾਰੀ ਦੁਬਾਰਾ ਜਨਮ ਕਿਸੇ ਨੇ ਨਹੀਂ ਲੈਣਾ ਤੇ ਇਹ ਜਨਮ ਉਹ ਹੈ ਜਿਸ ਤੇ ਵਿੱਚ ਤੁਸੀਂ ਪਰਮੇਸ਼ਰ ਦੇ ਦਰਸ਼ਨ ਕੀਤੇ

ਮੀਟ ਅੰਡ ਅਲਕਹਰਬ ਆਦ ਵਸਤੂਆਂ ਦਾ ਸੇਵਨ ਨਹੀਂ ਕਰੇਗਾ ਗੁਰ ਸਿੱਖ ਦੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਪਿਆਰ ਇੱਕ ਅਜਿਹੇ ਰੂਪ ਵਿੱਚ ਹੋਣਾ ਚਾਹੀਦਾ ਜਿੱਥੋਂ ਸਤ ਤੇ ਸੱਚ ਦੀ ਆਵਾਜ਼ ਹੋਵੇ ਹੈ ਪਰਮਾਤਮਾ ਤੂੰ ਮੇਰਾ ਤੇ ਮੈਂ ਤੇਰਾ ਇੱਕੋ ਤੇਰੇ ਮਿਲਣ ਦੀ ਗਰਜਿਤ ਜੀ ਆਸ ਨਾ ਕੋਈ ਰਖਾਈਆ ਸਰਬ ਹਰ ਸੰਗ ਜੀ ਇਸ ਦਿਨ ਮੈਂ ਹਜੂਰ ਸ਼ੰਚੇ ਦੇ ਚਰਨਾ ਪਸਾਂ ਛਮਾ ਮੰਗਦੀ ਸੋ